गांव ਵਿਖੇ ਹੱਤਵਾਦੀਆਂ ਵੱਲੋਂ ਹਮਲਾ ਕੀਤੇ ਜਾਣ ਤੋਂ ਬਾਅਦ ਭਾਰਤ-ਪਾਕਿਸਤਾਨ ਦੇ ਦੌਰਾਨ ਤਣਾਅ ਲਗਾਤਾਰ ਫੈਤਰਿਆ ਤੇ ਇੱਥੇ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਕਈ ਲੋਕਾਂ ਨੂੰ ਪਾਕਿਸਤਾਨ ਦੇ ਵਿੱਚ ਖੂਫੀਆ ਜਾਣਕਾਰੀ ਦੇਣ ਦੇ ਜ਼ੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਇਸ ਦੇ ਚੱਲਦੇ ਅੰਮ੍ਰਿਤਸਰ ਦੀ ਰੂਰਲ ਪੁਲਿਸ ਦੇ ਵੱਲੋਂ ਪੱਟੀ ਖੂਫੀਆ ਜਾਣਕਾਰੀ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਗਈ ਪਾਕਿਸਤਾਨ ਦੇ ਸੀਆਈ ਦੇ ਨਾਲ ਜੁੜੇ ਹੌਣ ਦੇ ਸ਼ੱਕ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸਫਲਤਾ ਹਾਸਲ ਕੀਤੀ ਗਈ ਹੈ ਅੰਡਰ ਸੈਕਸ਼ਨ 3 ਅਧਾਰੀਆਂ ਦੇ ਬਾਰੇ ਅਸੀਂ ਜਰੂਰ ਤੁਹਾਡੇ ਨਾਲ ਜਲਦੀ ਸਮਝੀ ਕਰਾਂਗੇ ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ ਸਭ ਕਿਥੇ ਡਿਊਟੀ ਸੀ ਜੀ ਇਹਦੀ ਜਿਹੜਾ ਭਾਰਤੀ ਫੌਜ ਦਾ ਜਵਾਨ ਸੀ ਗੁਰਪ੍ਰੀਤ ਸਿੰਘ ਗੁਰਪ੍ਰੀਤ ਖਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀ ਲੋਕ ਵਾਟ ਪੇਮੈਂਟਸ ਇਨਹੀਂ ਇਹਨਾਂ ਨੂੰ ਕਦੋਂ-ਕਦੋਂ ਪੇਮੈਂਟ ਹੋਈ ਤੇ ਉਹਦੇ ਬਸਲੇ ਨੇ ਕੀ ਕੀ ਇਨਫੋਰਮੇਸ਼ਨ ਦਿੱਤੀ। ਇਸ ਦੌਰਾਨ ਪਤਾ ਚੱਲਿਆ ਕਿ ਕੁਝ 8-9 ਮਹੀਨੇ ਪਹਿਲਾਂ ਤੋਂ ਹੀ ਸਸਪੀਸ਼ੀਅਸ ट्रांजੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ। ਪਲੇ ਸਾਨੂੰ ਕੋਈ ਪੁੱਛ ਕੇ ਚਾਹੀਏ। ਜੀ। ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੋਰਵ ਯਾਦਵ ਜੀ, ਮਾਣਯੋਗ ਡੀਆਈਜੀ ਬਾਰਡਰ ਇੰਜ ਸਰਦਾਰ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ੇ ਸਨੁਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਐਦਾ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ ਜਿਹੜੀ ਦੇਸ਼ ਵਿਰੋਧੀ ਹੈ ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ ਚਾਹੇ ਕਿਤੇ ਵੀ ਸਰਕਾਰੀ ਨੌਕਰੀ 'ਚ ਹੋਵੇ ਕੁਝ ਵੀ ਹੋਵੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਉਸੇ ਲੜੀ ਤਹਿਤ ਸਾਡੀ ਸਪੈਸ਼ਲ ਸੈਲਟੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ ਇੱਕ ਸਿਪਾਹੀ ਹੈ ਜਿਹੜਾ ਫੌਜ 'ਚ ਇੰਡੀਅਨ ਆਰਮੀ 'ਚ ਉਹ ਸਪਾਇਨਜ ਐਕਟੀਵਿਟੀ ਸਪਾਇੰਗ ਪਾਕਿਸਤਾਨ ਦੀ ISI ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਨ ਆ ਦਾ ਵਿਅਕਤੀ ਹੈ ਇਹ ਦੋਵੇਂ ਸੇਮ ਪਿੰਡ ਦੇ ਨੇ ਧਾਰੀਵਾਲ ਪਿੰਡ ਹੈਗਾ ਥਾਣਾ ਲੋਪੂਕੇਚ ਇਹ ਜਿਹੜਾ ਸਾਹਿਲ ਹੈਗਾ ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਸ ਸਪੀਸ਼ੀਅਸ ਟ੍ਰਾਂਜੈਕਸ਼ਨ ਆਈਐਸਆਈ ਵੱਲੋਂ ਕਰਵਾਈ ਜਾਂਦੀ ਹੈ ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਤੋਂ ਟਰੈਪ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਉਨਾ ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡਾਟਾ ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ ਸੈਂਟਰਲ ਰਿਡਿੰਗ ਏਜੰਸੀਜ਼ ਇੰਟੈਲੀਜੈਂਸ ਏਜੰਸੀਜ਼ ਸਾਰਿਆਂ ਨੂੰ ਅਸੀਂ ਇਨਟੀਮੀਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਤੋਂ ਪੁੱਛਗਿੱਛ ਕੀਤੀ ਤੇ ਐਫ ਆਈ ਆਰ ਨੰਬਰ 140 ਅੰਡਰ ਸੈਕਸ਼ਨ 359 ਆਫੀਸ਼ੀਅਲ ਸੀਕ੍ਰੇਟਸ ਐਕਟ ਅਤੇ 3 বিএনএস थाना लुपुके ਵਿਖੇ ਅਸੀਂ ਰਜਿਸਟਰ ਕੀਤੀ ਹੈ ਇਸ ਦੇ ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ ਰਾਣਾ Javed ਨਾਂ ਦਾ ਆਈਐਸਆਈ ਆਪਰੇਟਿਵ ਹੈ ਅਸੀਂ ਉਹਦੀ ਆਈਡੈਂਟੀਟੀ ਜਿਹੜੀ ਹੈ ਉਹ ਇਕੱਤਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਉਹਦੇ ਬਾਰੇ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਇਹ ਦਿਸ਼ਰ ਕੀਤਾ ਗਿਆ ਜਿਹੜਾ ਭਾਰਤੀ ਫੌਜ ਦਾ ਜਵਾਨ ਸੀ ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀਗਾ ਸਰ ਇੱਕ ਹੋਰ ਜੀ ਜਾਣਕਾਰੀ ਜਿਹੜੀ ਸੀ ਇਹ ਸਾਰੀ ਮਸੀਦ ਉਹ ਜਿਹੜੀ ਉਹ ਕਲਪ ਕਰ ਰਿਹਾ ਸੀ ਦੇਖੋ ਸਾਹਿਲ ਮਸੀਦ ਜਿਵੇਂ ਮੈਂ ਤੁਹਾਨੂੰ ਦੱਸਿਆ ਸਾਹਿਲ ਮਸੀਦ ਦੇ ਥਰੂ ਇਹ ਆਪਣੀ ਬੈਂਕ ਅਕਾਊਂਟ ਦੀਆਂ ਟਰਾਂਜੈਕਸ਼ਨਸ ਜਿਹੜੀ ਆਈਐਸਆਈ ਵੱਲੋਂ ਇਹਨੂੰ ਪੇਮੈਂਟ ਹੋ ਰਹੀ ਸੀਗੀ ਇਹ ਉਹ ਕਰਵਾ ਰਿਆ ਸੀਗਾ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ ਉਹਨਾਂ ਦੀ ਵੀ ਅਸੀਂ ਬਹੁਤੀ ਡੰਗਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਿ ਕਿੱਥੋਂ ट्रांजੈਕਸ਼ਨਸ ਕਦੋਂ-ਕਦੋਂ ਆਈਆਂ ਤੇ ਇਨ ਲਿਊ ਆਫ ਵਾਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋਂ-ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਨੇ ਕੀ-ਕੀ ਇਨਫੋਰਮੇਸ਼ਨ ਦਿੱਤੀ ਸਰ ਕਦੋਂ ਕਦੋਂ ਕਰ ਰਹੇ ਅਸੀਂ ਜੇ ਸਪੀਸੀ ਪਾਕਿਸਤਾਨ ਦੇ ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ट्रांजੈਕਸ਼ਨ ਇਹਦੀ ਇੰਟਰੋਗੇਸ਼ਨ ਦੇ ਦੌਰਾਨ ਪਤਾ ਚੱਲੀ ਹੈ ਇਹ ਕੁਝ 8-9 ਮਹੀਨੇ ਪਹਿਲਾਂ ਤੋਂ ਇਹਦੀ ਸਸਪੀਸ਼ੀਅਸ ट्रांजੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਨੂੰ ਇਹਦੀ ਪੁੱਛਗਿੱਛ ਇਹ ਵੀ ਪਤਾ ਚੱਲਿਆ ਹੈ ਕਿ ਇਹ ਪੈਂਡਰਾਈਵਸ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਇਹ ਲੋਕੇਸ਼ਨ ਤੇ ਉਹ ਪੈਂਡਰਾਈਵ ਰੱਖ ਰਿਹਾ ਸੀਗਾ ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀ ਹੈ ਸਿਸਟਰ ਏਜੰਸੀਜ਼ ਐ ਇੰਟੈਲੀਜੈਂਸ ਏਜੰਸੀਜ਼ ਉਹਨਾਂ ਨਾਲ ਤਾਲਮੇਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ ਸਾਰੀ ਜਿਹੜੀ ਹੈਗੀ ਹੈ ਤਫ਼ਤੀਸ਼ 'ਚ ਅਸੀਂ ਪਲਾਸਿਕ ਕਰਾਂਗੇ ਸਰਬ ਗੁਰਪ੍ਰੀਤ ਸਿੰਘ ਦੀ ਗੱਲ ਕਰ ਲਈ ਹੋ ਗਈ ਬਾਰਡਰ ਤੇ ਡਿਊਟੀ ਸ਼ਰਧ ਕਰਦਾ ਦੇ ਤੋ ਇਹ ਸਾਹਿਬ ਜੀ ਵੀ ਇੰਪੋਰਟ ਤੇ ਆਪਣੇ ਰਾਜਾ ਸਸੀ ਕੁਝ ਬਿਧਾ ਪਰ ਦੋਵਾਂ ਦਾ ਆਪਸੀ ਵਿੱਚ ਇਤਨੀ ਜਾਣਕਾਰੀ ਜਾਰੀ ਸੀ ਕਿ ਤਰ੍ਹਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਦੋਵਾਂ ਦਾ ਪਿੰਡ ਧਾਰੀਵਾਲ ਹੈ ਜੋ ਬਿਲਕੁਲ ਬਾਰਡਰ ਤੇ ਹੈ ਥਾਣਾ ਲੋਪੋਕੇ ਚ ਪੈਂਦਾ ਹੈ ਜਿਹੜਾ ਗੋਪੀ ਹੈ ਗੋਪੀ ਫੌਜੀ ਇਹ ਜੰਮੂ ਪੋਸਟਡ ਸੀਗਾ ਸੇਮ ਪਿੰਡ ਦੇ ਵਿਅਕਤੀ ਨੇ ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਹਾ ਸੀਗਾ ਜਿਹੜਾ ਪੈਨ ਡਰਾਈਵ 'ਚ ਪਾ ਕੇ ਡਾਟਾ ਉਹ ਰਖਵਾ ਰਿਹਾ ਸੀਗਾ ਤੇ ਜਿਹੜੀ ਪੇਮੈਂਟਸ ਹੈ ਉਹ ਸਾਹਿਲ ਮਸੀਦੇ ਥਰੂ ਇਹ ਫੈਸਿਲਿਟੇਟ ਕਰਵਾ ਰਿਆ ਸੀ। ਕੋਈ ਦੋ ਇੱਕ ਵਾਰ ਵੀ ਕੋਈ ਕੰਮ ਕਰ ਰਿਹਾ ਸੀਗਾ। ਉਹ ਸਾਡੇ ਰੈਡਾਰ ਤੇ ਕਦੋਂ ਆਇਆ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ 2016 ਤੋਂ ਭਾਰਤੀ ਫੌਜ 'ਚ ਇਹ ਭਰਤੀ ਹੈਗਾ ਤੇ ਸਾਡੇ ਰੈਡਾਰ ਤੇ ਸਾਨੂੰ ਹੁਣੇ ਥੋੜੀ ਦੇਰ ਪਹਿਲਾਂ ਹੀ ਇਨਫੀਮੇਸ਼ਨ ਮਿਲੀ ਸੀਗੀ 2-4 ਦਿਨ ਪਹਿਲਾਂ। ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਐਦਾਂ ਦਾ ਹੋਵੇ ਜਿਹੜਾ ਬਿਲਕੁਲ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਹੈ ਮਕਦਮਾ ਜਿਹੜਾ ਰਜਿਸਟਰ ਕੀਤਾ ਹੈ ਤੇ ਹੁਣ ਵੰਗਾਈ ਦਾ ਤਫਤੀਸ਼ ਕਰ ਜੀ ਇਹਦੇ ਤੇ ਪਹਿਲਾਂ ਹਜੇ ਕੋਈ ਮੁਕਾਮ ਜਿਹੜੇ ਹੈਗੇ ਹੈ ਮਕਦਮੇ ਹਜੇ ਰਜਿਸਟਰ ਨਹੀਂ ਸੀਗੇ ਤੇ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣਨ ਦੀ ਇਹ ਜਿਹੜਾ ਹੈਗਾ ਇਹ ਪਾਕਿਸਤਾਨ ਪੀਆਈਓਜ਼ ਨਾਲ ਕਦੋਂ ਤੋਂ ਟੱਚ ਸੀ ਉਹ ਸਾਡੇ ਸਿਰਫ ਯਾਦ ਕਰ ਰਹੇ ਹਾਂ ਸਰ ਜਿਹੜਾ ਜਿਹੜਾ ਪੋਜੀਸ਼ਨਟ ਹੈ ਉਹਨਾਂ ਨਾਲ ਜੋ ਗੱਲ ਹੋਈ ਉੱਥੇ ਇਨੀ ਕੁ ਸਮੀ ਇਸ ਤਰ੍ਹਾਂ ਦੀ ਐਕਟੀਵਿਟੀ ਕਿ ਇਹ ਸੂਚੀ ਦੇ ਵਿੱਚ ਨਹੀਂ ਕੋਈ ਉਥੋਂ ਦੀ ਕੋਈ ਲੀਕੇਜ ਦਾ ਦੋਬਾ ਜੀ ਬਿਲਕੁਲ ਅਸੀਂ ਜਿਹੜੀ ਇਹਦੀ ਹੁਣ ਇੰਟਰੋਗੇਸ਼ਨ ਹੈ ਅਸੀਂ ਇਹਦਾ ਰਿਮਾਂਡ ਲਿਆ ਹੈ ਤੇ ਅਸੀਂ ਇਹਦੀ ਇੰਟਰੋਗੇਸ਼ਨ ਬਿਲਕੁਲ ਬਰੀਕੀ ਨਾਲ ਕਰਕੇ ਸਾਰੀਆਂ ਏਜੰਸੀ ਨੂੰ ਇਨਵੋਲ ਕਰਕੇ ਇਹਦੀਆਂ ਕੀ ਗਤੀਵਿਧੀਆਂ ਰਹੀਆਂ ਕੀ ਇਹਨੇ ਇਨਫਰਮੇਸ਼ਨ ਲੀਕੇਜ ਕੀਤੀ ਕੀ ਕੀ ਇਹਨੇ ਜੜੀਆਂ ਹੈਗੀਆਂ ਕਿੰਨੀਆਂ ਇਹਨੀਆਂ ਪੇਮੈਂਟ ट्रांजੈਕਸ਼ਨਸ ਨੇ ਅਸੀਂ ਸਾਰਿਆਂ ਦੀ ਡੰਗਾਈ ਨਾਲ ਤਤਕੀਸ਼ ਕਰਕੇ ਤੁਹਾਨੂੰ ਜਲਦ ਖਲਾਸਾ ਕਰਾਂਗੇ ਸਰ ਫਤਿਹਦਾ ਮਹਾਂਲੇ ਜੋ ਵੀ ਕਹਿੰਦੇ ਕਿ ਜਿਹੜੇ ਆ ਪਾਕਿਸਤਾਨ ਤੋਂ ਆਏ ਵਿਅਕਤੀਆਂ ਨੂੰ ਨੇ ਜਾਣਕਾਰੀ ਸਾਂਝੀ ਕੀਤੀ ਕੋਈ ਇਦਾਂ ਨਹੀਂ ਗੱਲ ਦੀ ਇਹ ਸਾਰੀਆਂ ਜਿਹੜੀਆਂ ਹੈਗੀਆਂ ਜਾਂਚ ਦਾ ਵਿਸ਼ਾ ਹੈ ਜਿਹੜੇ ਵੀ ਅਟੈਕਸ ਹੋਏ ਨੇ ਪਾਕਿਸਤਾਨ ਆਈਐਸਆਈ ਵੱਲੋਂ ਜਿੰਨੇ ਵੀ ਅਟੈਕਸ ਹੋਏ ਨੇ ਤੇ ਜਿਹੜੇ ਸਾਡੇ ਇੱਥੇ ਦੇ ਵਿਅਕਤੀਆਂ ਦੀ ਨੌਲੇਜ ਸੀਗੇ ਜਿਹੜੀਆਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ ਜੋ ਕੁਝ ਪਿਛਲੇ ਦਿਨਾਂ ਚ ਇੰਡੀਆ ਪਾਕਿਸਤਾਨ ਵਾਰ ਹੋਇਆ ਉਹਦੇ ਚ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ ਇਹ ਸਾਰੀਆਂ ਜਿਹੜੀਆਂ ਹੈਗੀਆਂ ਸਾਡੇ ਤਫ਼ਤੀਸ਼ ਦੇ ਵਿਸ਼ੇ ਨੇ ਅਸੀਂ ਪੁਆਇੰਟਸ ਬਣਾ ਰੱਖੇ ਨੇ ਕਿ ਇਹ ਇਹ ਪੁਆਇੰਟਸ ਤੇ ਅਸੀਂ ਜਿਹੜੀ ਤਫ਼ਤੀਸ਼ ਕਰਨੀ ਹੈ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਪਾਕਿਸਤਾਨ ਦਾ ਜਿਹੜਾ ਮੈਟਰ ਪਲੇਟ ਹੋਇਆ ਉਸ ਤੋਂ ਬਾਅਦ ਕਾਫੀ ਟਾਈਟਲ ਕਬੀ ਸੂਚੀ ਦੇ ਇਸ ਤੋਂ ਦੇ ਕੇਸ ਬੜੇ ਗਏ ਕੋਈ ਚੁੱਕ ਪਰ ਵੀ ਬੜੇ ਨੇ ਤੁਸੀਂ ਵੀ ਜਿਹੜਾ ਸਿਕਿਉਰ ਸੀ ਉਹ ਟਾਈਟ ਕੀਤਾ ਤੇ ਉਸ ਦੇ ਨਤੀਜੇ ਵਜੋਂ ਇਸ ਤਰ੍ਹਾਂ ਰਡਾਰ ਦੇ ਰੱਖੇ ਸ਼ੁਰੂ ਕਰ ਦਿੱਤੇ ਤੁਸੀਂ ਤੇ ਉਸ ਦੇ ਨਤੀਜੇ ਵਜੋਂ ਇਹ ਰਡਾਰ ਤੇ ਆਇਆ ਸੀ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸਾਾਨੂੰ ਸਾਡੇ ਮਾਨਯੋਗ ਸੀਨ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜੀ ਦੇਸ਼ ਵਿਰੋਧੀ ਗਤੀਵਿਧੀ ਹੈ ਕੋਈ ਵੀ ਅਸੀਂ ਟੋਲਰੇਟ ਨਹੀਂ ਕਰਾਂਗੇ ਜ਼ੀਰੋ ਟੋਲਰੈਂਸ ਹੈ ਦੇਸ਼ ਸੁਪਰੀਮ ਹੈ ਪੰਜਾਬ ਦਾ ਸੂਬਾ ਸੁਪਰੀਮ ਹੈ ਅਸੀਂ ਇੱਥੇ ਕੋਈ ਵੀ ਆਈਐਸਆਈ ਵੱਲੋਂ ਜਿਹੜੀ ਸਾਜਿਸ਼ ਰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਕਾਮਯਾਬ ਨਹੀਂ ਹੁੰਦਾਂ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹ ਫੌਜੀ ਹੈਗਾ ਇਹ ਇਹਦਾ ਜਿਹੜਾ ਬੈਕਗ੍ਰਾਉਂਡ ਹੈਗਾ ਇਹਨੇ ਲੋਨਸ ਵਗੈਰਾ ਵੀ ਚੱਕੇ ਹੋਏ ਨੇ ਇਹਦੇ ਪਰਿਵਾਰ 'ਚ ਤੇ ਇਹ ਜਿਹੜੇ ਬਹੁਤ ਜ਼ਿਆਦਾ ਸੌਖੇ ਪਰਿਵਾਰ ਦਾ ਨਹੀਂ ਸੀਗਾ ਬਟੇ ਤਾਂ ਇਹ ਇਦਾਂ ਦੀਆਂ ਗੰਦੀਆਂ ਐਕਟੀਵਿਟੀਜ਼ CISF ਵੱਲੋਂ ਫਸਾ ਕੇ ਇਹਦੇ ਤੋਂ ਕਰਵਾਈਆਂ ਜਾ ਰਹੀਆਂ ਸਿਗੀਆਂ ਅਸੀਂ ਸਾਰੀ ਇਹ ਜਿਹੜੀ ਹੈਗੀ ਹੁਣ ਸਰ ਜੀ ਸਰ ਇਹਦਾ ਫਾਦਰ ਸਾਹਿਬ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕ੍ਰੈਂਟੀ ਕੀਤੀ ਜੀ ਬਿਲਕੁਲ ਜੀ ਜਿਹੜੇ ਹੈਗੇ ਉਹ ਗੁਰਦੁਆਰਾ ਸਾਹਿਬ ਤੋਂ ਉੱਥੇ ਲੋਕਲੀ ਹੋ ਜਾਂਦੇ ਸਰ ਇਤੋਂ ਨਹੀਂ ਇਨਕਲੂਡ ਹੋਇਆ ਗੰਦਾ ਸੀ ਇਸ ਬਾਰਡਰ ਦੇ ਨਾ ਜਿੱਦਾਂ ਜਦੋਂ WBC ਦਾ ਪੋਸਟ ਨਹੀਂ ਸੀ ਇ ਇਹ ਜਿਹੜੀ ਹੈਗੀ ਹੈ ਡੁੰਗਾਈ ਦਾ ਤਫ਼ਤੀਸ਼ ਅਸੀਂ ਕਰਾਂਗੇ ਕਿ ਇਹ ਪਹਿਲਾਂ ਕਿੱਥੇ-ਕਿੱਥੇ ਪੋਸਟਡ ਸੀਗਾ ਕਿਹੜੀ ਕਿਹੜੀ ਇਨਫੋਰਮੇਸ਼ਨ ਇਹਨੇ ਸ਼ੇਅਰ ਕੀਤੀ ਹੈ ਕਦੋਂ ਤੋਂ ਇਹ ਟੱਚ ਚ ਹੈ ਕੀ ਪੈਨ ਡਰਾਈਵ 'ਚ ਕਿੰਨੀ ਵਾਰੀ ਪੈਨ ਡਰਾਈਵ 'ਚ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਿਲਕੁਲ ਬਰੀਕੀ ਨਾਲ ਸਰ ਜੀ 21 ਤਰੀਕ ਨੂੰ ਕੋਈ ਡਰੈਸ ਦੇ ਮਾਮਲੇ 'ਚ ਕੀ ਰਿਪੋਰਟ ਲਗੀ ਕੋਈ ਜਾਇਜ਼ ਇਹ ਵੀ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਕਿ ਇਹ ਕਿਹੜੀ ਕਿਹੜੀ ट्रांजੈਕਸ਼ਨਸ ਆਈਐਸਆਈ ਦੇ ਥਰੂ ਕਿਹੜੇ ਕਿਹੜੇ ਕੰਮ ਇਹ ਜਿਹੜੇ ਮਾੜੇ ਕੰਮ ਕਰ ਰਹੇ ਸੀਗੇ ਪੰਜਾਬ ਦੇ ਵਿਰੋਧੀ ਤੇ ਦੇਸ਼ ਦੇ ਵਿਰੋਧੀ ਰੰਜੀਤ ਸਿੰਘ ਸਪਲਾਈ ਦੇ ਵਿੱਚ ਇਨਵੋਲ ਰਿਹਾ ਹੈ ਕਿ ਫਿਰ ਮਤਲਬ ਉਹਨਾਂ ਨੇ ਪਿਸਤਨ ਵੀ ਲੈਂਦਾ ਰਿਹਾ ਜਿਹੜੀ ਉਹ ਡਿਲੀਵਰੀ ਹੁੰਦੇ ਸੀਗੇ ਤੇ ਫਿਰ ਉਸ ਤੋਂ ਬਾਅਦ ਐਸਪਨੇਸ ਦੇ ਵਿੱਚ ਜੀ ਬਿਲਕੁਲ ਅਸੀਂ ਇਹ ਸਾਰੀ ਜਿਹੜੀਆਂ ਚੀਜ਼ਾਂ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਇਹਦੇ ਮੋਟਿਵ ਕੀ ਸੀਗੇ ਇਸ ਲਾਈਨ 'ਚ ਆਣ ਦੇ ਇਹਦੇ ਸਾਥੀ ਕੌਣ-ਕੌਣ ਸੀਗੇ ਜਿਵੇਂ ਸਾਨੂੰ ਪਤਾ ਲੱਗਿਆ ਕਿ ਦੁਬਈ ਬੇਸਡ ਤਾਰੀਵਾਲ ਦਾ ਹੀ ਮੁੰਡਾ ਹੈਗਾ ਜਿਹੜਾ ਜਿਹੜੇ ਨੇ ਇਹਨੂੰ ਪਾਕਿਸਤਾਨ ਬੇਸਡ ਇਦਾਂ ਦੇ ਸਮਗਲਰਸ ਆਈਐਸਆਈ ਦੇ ਵਿਅਕਤੀਆਂ ਨਾਲ ਟੱਚ ਕਰਾਇਆ ਅਸੀਂ ਉਹਨੂੰ ਵੀ ਜਿਹੜੀ ਹੈ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਤੇ ਉਹਨੂੰ ਵੀ ਜੇ ਉਹਦੇ ਲੋਡ ਪੈਂਦੀ ਹੈ ਤਾਂ ਉਹਨੂੰ ਵੀ ਅਸੀਂ ਰੈੱਡ ਕਾਰਨ ਨੋਟਿਸ ਕਰਕੇ ਡਿਪੋਰਟ ਕਰਾਂਗੇ ਉਧਰ ਪਿੰਡ ਦੀ ਜ਼ਮੀਨ ਜਿਹੜੀ ਹੈ ਉਦੋਂ ਤੋਂ ਪਾਰ ਇੰਨਾ ਵੀ ਜ਼ਮੀਨ ਜਿਹੜੀ ਉਦੋਂ ਤੋਂ ਪਾਰ ਵੀ ਲੱਗੀ ਆ ਕੋਈ ਉਥੇ ਵੀ ਨਾ ਤੁਹਾਨੂੰ ਜੀ ਇਹ ਸਾਰੇ ਜਿਹੜੇ ਹੈਗੇ ਤਫ਼ਤੀਸ਼ ਦੇ ਮਿਸ਼ਨ ਨੇ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਜੀ ਇਹ ਜਵਾਨ ਹੈ ਆਪ ਨੂੰ ਸਤਿ ਸ਼੍ਰੀ ਅਕਾਲ ਹੈ ਆ ਦਿੱਲੀ ਦਾ ਜਿੰਨੀਆਂ ਵੀ ਏਜੰਸੀਆਂ ਕੰਪਨੀਜ਼ ਆਉਣ ਦੇ ਫੌਜ ਦੇ ਵੀ ਕਰ ਕਰੇ ਹੋ ਗਏ ਹੋਣਗੇ ਪਰ ਉਹਨਾਂ ਦੇ ਨਾਲ ਹੋਰ ਤਫਤੀਸ਼ ਕਰਨਾ ਜੁੜਨੀ ਕਰ ਰਹੇ ਨੇ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਜਦੋਂ ਇਹ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਸਾਰਿਆਂ ਜਿਹੜੀ ਇਨਫੋਰਮੇਸ਼ਨ ਹੈ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਸਾਡੀਆਂ ਸਿਸਟਰ ਏਜੰਸੀਜ਼ ਆ ਇੰਟੈਲੀਜੈਂਸ ਏਜੰਸੀਸ ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਅਸੀਂ ਸਾਰੇ ਰਲ ਮਿਲ ਕੇ ਜੀ ਬਿਲਕੁਲ ਆ ਰਹੇ ਨੇ ਜੀ ਸਾਰੇ ਰਲ ਮਿਲ ਕੇ ਸਾਂਝੇ ਤੌਰ ਤੇ ਕਿਉਂਕਿ ਇਹ ਦੇਸ਼ ਦੀ ਇਤਦਾ ਮਸਲਾ ਹੈ ਤੇ ਇਸ ਕਰਕੇ ਅਸੀਂ ਬਿਲਕੁਲ ਸੈਂਸਿਟਿਵ ਤਰੀਕੇ ਨਾਲ ਇਹਨੂੰ ਡੀਲ ਕਰਦੇ ਹਾਂ ਸਾਰੇ ਛੁੱਟੀ ਤੇ ਆਲੇ ਆਇਆ ਸੀ ਤੇ ਕਦੋਂ ਆਇਆ ਸੀ ਔਰ ਕਿਹਦੇ ਦੇ ਪਿੰਸੀ ਤੇ ਜਿਵੇਂ ਮਾਨ ਮਾਨਵੇ ਦੇਸ਼ ਕਰਦਾ ਇਹਨੂੰ ਹਜੇ ਰਿਮਾਂਡ ਇਹਦਾ ਲਾਵਾਂਗੇ ਤੇ ਬਾਕੀ ਜਿਹੜੀ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਕਿ ਇਹ ਕਦੋਂ-ਕਦੋਂ ਪਹਿਲਾਂ ਵੀ ਛੁੱਟੀ ਤੇ ਆਇਆ ਸੀਗਾ ਹੁਣ ਕਦੋਂ ਤੱਕ ਸੀਗਾ ਹੁਣ ਕਿਉਂ ਛੁੱਟੀ ਤੇ ਆਇਆ ਸੀਗਾ ਜਿਵੇਂ ਮੁੱਢਲੀ ਤਫ਼ਤੀਸ਼ 'ਚ ਇਹ ਸਾਹਮਣੇ ਆਇਆ ਕਿ ਇਹਦੇ ਵਾਈਫ ਪ੍ਰੈਗਨੈਂਟ ਸੀਗੀ ਤੇ ਪ੍ਰੈਗਨੈਂਸੀ ਦੇ ਰਾਨ ਆਇਆ ਸੀਗਾ ਇਹ ਛੁੱਟੀ ਕਿਸ ਦਾ ਹੁਸਾਰੇ ਜੀ ਇਹ ਐਕਸਪਰਟ ਸਭ ਲੋਕ ਇਤਨੀ ਜਾਂਚ ਕਰਦੇ ਜਿੱਨਾ ਕਿ ਤੇ ਅਸੀਂ ਇਹਨੂੰ ਜਿਹੜਾ ਸਾਨੂੰ ਇਨਫੋਰਮੇਸ਼ਨ ਵਗੈਰਾ ਸੀ ਇਹਦੇ ਮੋਬਾਈਲ ਤੋਂ ਜਿਹੜਾ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਜੀ ਬਿਲਕੁਲ ਸਾਨੂੰ ਇਹਦੇ ਮੋਬਾਈਲ ਚ ਕਾਫੀ ਇਨਕ੍ਰਿਮੀਨੇਟਿੰਗ ਡਾਟਾ ਮਿਲਿਆ ਸਾਨੂੰ ਲੋਕੇਸ਼ਨਸ ਵੀ ਮਿਲੀਆਂ ਨੇ ਉਹਦੀਆਂ ਫੋਟੋ ਵੀ ਮਿਲੀਆਂ ਨੇ ਪੈਂਡਰਾਈਵਸ ਦੀਆਂ ਜਿਹੜੀਆਂ ਫੋਟੋਜ਼ ਇਹਨਾਂ ਨੇ ਇਹ ਜੰਮੂ ਚ ਹੈਗੀ ਹੈ ਇਹ ਅਸੀਂ ਜਿਹੜੀ ਆਰਮੀ ਨਾਲ ਅਸੀਂ ਤਫ਼ਤੀਸ਼ ਉਹ ਕਰਕੇ ਪ੍ਰੋਪਰ ਕਿ ਕਿਹੜੇ ਯੂਨਿਟ ਚ ਸੀਗਾ ਪਹਿਲਾਂ ਕਿੱਥੇ ਕਿੱਥੇ ਸੀਗਾ ਉਹ ਸਾਰਾ ਅਸੀਂ ਬਰੀਕੀ ਨਾਲ ਇਹ ਜਾਂਚ ਕਰਾਂਗੇ